ਬਾਰਾਂ ਜੂਨ ਦੀ ਰਾਤ ਨੂੰ khanna ਦੇ ਦੋਰਾਹਾ 'ਚ ਪਰਮਜੀਤ ਜਵੈਲਰ ਦੇ ਸ਼ੋਅਰੂਮ ਤੇ ਅੰਨ੍ਹੇਵਾਹ ਗੋਲੀਬਾਰੀ ਕੀਤੀ ਗਈ ਸੀ। ਇਸ ਘਟਨਾ ਦੇ ਵਿੱਚ ਜਵੈਲਰ ਮਨਦੀਪ ਵਰਮਾ ਵਾਲ-ਵਾਲ ਬਚ ਗਿਆ ਸੀ। ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਸ਼ੂਟਰਾਂ ਪ੍ਰਦੀਪ ਸਿੰਘ ਤੇ ਸੂਰਜ ਪ੍ਰਕਾਸ਼ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਇਹਨਾਂ ਦੇ ਕਬਜ਼ੇ ਵਿੱਚੋਂ ਚਾਰ ਵਿਦੇਸ਼ੀ ਪਿਸਤੌਲ, ਛੱਤੀ ਜਿੰਦਾ ਕਾਰਤੂਸ ਤੇ ਸੱਤ ਮੈਗਜ਼ੀਨ ਬਰਾਮਦ ਹੋਏ ਨੇ। ਐਸਪੀ ਸੌਰਵ ਜਿੰਦਲ ਨੇ ਜਾਣਕਾਰੀ ਦਿੱਤੀ ਹੈ ਕਿ ਮੁਲਜ਼ਮਾਂ ਨੂੰ ਕਾਊਂਟਰ ਇੰਟੈਲੀਜੈਂਸ ਬਠਿੰਡਾ ਦੀ ਮਦਦ ਦੇ ਨਾਲ ਕਾਬੂ ਕੀਤਾ ਗਿਆ ਹੈ।
ਪਿਛਲੇ ਦਿਨੀ ਦੋਰਾਹਾ ਥਾਣੇ ਦੇ ਵਿੱਚ ਬਾਰਾਂ ਤਰੀਕ ਨੂੰ ਬਾਰਾਂ ਤਰੀਕ ਨੂੰ ਸ਼ਾਮ ਨੂੰ ਪਰਮਜੀਤ ਜਵੈਲਰ ਅ, ਨਾਮ ਦੇ ਜਵੈਲਰੀ ਸ਼ਾਪ ਦੇ ਅ, ਦੋ ਅਨਨੋਨ ਬੰਦਿਆਂ ਵੱਲੋਂ ਆ ਕੇ ਫਾਇਰਿੰਗ ਕੀਤੀ ਗਈ ਸੀ ਸ਼ਾਮ ਨੂੰ। ਇਹਦੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ khanna ਪੁਲਿਸ ਦੇ ਸੀਨੀਅਰ ਅਫਸਰ ਤੇ ਵੱਖ-ਵੱਖ ਪੁਲਿਸ ਟੀਮਾਂ ਇਮੀਡੀਏਟਲੀ ਮੌਕੇ ਤੇ ਪਹੁੰਚੀਆਂ ਸੀਗੀਆਂ ਤੇ ਇਸ ਮਾਮਲੇ ਦੇ ਵਿੱਚ ਅਸੀਂ ਅਠਾਹਠ ਨੰਬਰ ਮੁਕੱਦਮਾ ਥਾਣਾ ਦੋਰਾਹਾ ਦੇ ਵਿੱਚ ਅੰਡਰ ਸੈਕਸ਼ਨ ਤਿੰਨ ਸੌ ਸੱਤ, ਪੱਚੀ ਆਰਮਜ਼ ਐਕਟ ਤੇ ਚਾਰ ਸੌ ਸਤਾਈ ਦੇ ਵਿੱਚ ਦਰਜ ਕਰ ਲਿਆ ਸੀ। ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਐਸ ਮਾਨਯੋਗ ਐਸਐਸਪੀ ਸਾਹਿਬ khanna ਸ਼੍ਰੀਮਤੀ ਅਮਨੀਤ ਕੌਂਡਲ ਜੀ ਵੱਲੋਂ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਸੀ, ਜਿਹਦੇ ਵਿੱਚ ਸਾਡੇ ਡੀਐਸਪੀ ਡੀ, ਡੀਐਸਪੀ ਪਾਇਲ, ਇੰਚਾਰਜ ਸੀਆਈਏ ਤੇ ਜਿਹੜੇ ਸਾਡੇ ਲੋਕਲ ਐਸਐਚਓ ਦੋਰਾਹਾ ਵਾਲੇ ਆ, ਉਹਨਾਂ ਦੀ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਤੇ ਸਾਡੀ ਟੈਕਨੀਕਲ ਟੀਮ ਨੂੰ ਵੀ ਇਸ ਕੰਮ ਤੇ ਲਾਇਆ ਗਿਆ ਸੀ। ਕੱਲ੍ਹ ਇਸ ਮਾਮਲੇ 'ਚ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜਦੋਂ ਸਾਡੇ ਅ, ਥਾਣਾ ਦੋਰਾਹਾ ਤੇ ਸਾਡੀ ਜਿਹੜੀ ਕਾਊਂਟਰ ਇੰਟੈਲੀਜੈਂਸ ਬਠਿੰਡਾ ਦੀ ਟੀਮ ਨੇ ਬਠਿੰਡਾ ਤੋਂ ਜਿਹੜੇ ਇਸ ਅ, ਦੇਸ਼ ਅ, ਇਸ ਕੇਸ ਦੇ ਵਿੱਚ ਜਿਹੜੇ ਦੋ ਮੇਨ ਸ਼ੂਟਰ ਨੇ, ਜਿਨ੍ਹਾਂ ਨੇ ਸ਼ੂਟਿੰਗ ਕੀਤੀ ਹੈ, ਅ, ਪ੍ਰਦੀਪ ਸਿੰਘ ਅ, ਜਿਹੜਾ ਬੈਗੋਵਾਲ ਪਿੰਡ ਦਾ ਰਹਿਣ ਵਾਲਾ ਹੈ ਤੇ ਇੱਕ ਸੂਰਜ ਪ੍ਰਕਾਸ਼ ਏਲੀਅਸ ਡੇਵਿਡ, ਇਹ ਲੁਧਿਆਣਾ ਦੇ ਵਿੱਚ ਹੈਬੋਵਾਲ ਕਲਾਂ ਦਾ ਰਹਿਣ ਵਾਲਾ ਹੈ ਤੇ ਥਾਣਾ ਪੀਏਯੂ ਦਾ ਵਾਸੀ ਹੈ। ਇਹਨਾਂ ਦੋਨਾਂ ਨੂੰ ਅ, ਅਸੀਂ ਬਠਿੰਡੇ ਤੋਂ ਕਾਊਂਟਰ ਇੰਟੈਲੀਜੈਂਸ ਬਠਿੰਡਾ ਦੀ ਟੀਮ ਦੇ ਨਾਲ ਕਾਬੂ ਕੀਤਾ ਤੇ ਇਹਨਾਂ ਤੋਂ ਸਾਨੂੰ ਚਾਰ ਪਿਸਟਲ, ਜਿਹੜੇ ਉਹਦੇ ਵਿੱਚ ਦੋ ਬੜੇ ਆਟੋਮੈਟਿਕ ਤੇ ਇੰਪੋਰਟਡ ਪਿਸਟਲ ਹੈ, ਚਾਰ ਪਿਸਟਲ, ਛੱਤੀ ਰੌਂਦ, ਛੱਤੀ ਲਾਈਵ ਕਾਰਟ੍ਰਿਜ ਤੇ ਸੱਤ ਮੈਗਜ਼ੀਨ ਬਰਾਮਦ ਹੋਏ ਨੇ। ਉਸ ਤੋਂ ਬਿਨਾਂ ਜਿਹੜਾ ਸਾਨੂੰ ਹੁਣ ਤੱਕ ਦੀ ਤਫਤੀਸ਼ ਤੋਂ ਪਤਾ ਲੱਗਿਆ, ਜਿਹੜਾ ਪ੍ਰਦੀਪ ਬੈਗੋਵਾਲ ਵੀ ਸਾਡੇ ਇੱਕ ਤਿੰਨ ਸੌ ਸੱਤ ਦੇ ਮੁਕੱਦਮੇ ਦੇ ਵਿੱਚ ਲੋੜੀਂਦਾ ਸੀਗਾ ਤੇ ਜਿਹੜਾ ਸੂਰਜ ਪ੍ਰਕਾਸ਼ ਏਲੀਅਸ ਡੇਵਿਡ ਹੈ, ਇਹ ਵੀ ਇਹਦੇ ਵੀ ਕਾਫੀ ਕ੍ਰਿਮੀਨਲ ਮੁਕੱਦਮੇ ਦਰਜ ਨੇ ਤੇ ਇਹ ਲੁਧਿਆਣਾ ਪੀਏਯੂ ਥਾਣੇ ਦੇ ਬਾਰਾਂ ਨੰਬਰ ਮੁਕੱਦਮਾ ਦੋ ਹਜ਼ਾਰ ਚੌਵੀ ਦਾ, ਅ, ਉਹਦੇ ਤਿੰਨ ਸੌ ਦੋ ਦੇ ਵਿੱਚ ਮਰਡਰ ਕੇਸ ਦੇ ਵਿੱਚ ਇਹ ਵੀ ਵਾਂਟਡ ਸੀਗਾ।
ਜਿਸ ਤਰ੍ਹਾਂ ਆਪਣੇ ਅਮਰੀਕਾ ਤੋਂ ਜਿਹੜਾ ਲਿੰਕ ਸਾਹਮਣੇ ਆਇਆ, ਉਹ ਕੀ ਜਾਂਚ ਹੁਣ ਤੱਕ?
ਦੇਖੋ, ਅਸੀਂ ਇਸ ਕੇਸ ਦੇ ਵਿੱਚ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ। ਅਸੀਂ ਇਹਨਾਂ ਦਾ ਅੱਜ ਹੀ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਤੇ ਅਸੀਂ ਇਸ ਕੇਸ ਦੇ ਵਿੱਚ ਅੱਗੇ ਤਫਤੀਸ਼ ਕਰਾਂਗੇ ਵੀ ਇਹਨਾਂ ਨੇ ਵੈਪਨ ਜਿਹੜੇ ਆ ਕਿੱਥੋਂ ਪ੍ਰੋਕਿਉਰ ਕੀਤੇ, ਕਿਹਨੇ ਦਿੱਤੇ ਇਹਨਾਂ ਨੂੰ ਤੇ ਹੋਰ ਕਿਹੜੀਆਂ ਕਿਹੜੀਆਂ ਵਾਰਦਾਤਾਂ ਦੇ ਵਿੱਚ ਇਨਵੋਲਵਡ ਹੈ ਤੇ ਹੋਰ ਇਹਨਾਂ ਦੀ ਕੀ ਪਲੈਨਿੰਗ ਸੀ।